ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਨੇ ਜੀ? ਉਮੀਦ ਕਰਦਾ ਸਾਰੇ ਵਧੀਆ ਤੇ ਤੰਦਰੁਸਤ ਹੋਵੋਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੀ ਤੁਹਾਨੂੰ ਹਰ ਵਾਰੀ ਮੈਂ ਰਿਕੁਐਸਟ ਕਰਦਾ ਵਾਂ ਕਿ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸ਼ੇਅਰ ਦੇ ਨਾਲ ਨਾਲ ਲਾਈਕ ਤੇ ਸਬਸਕ੍ਰਾਈਬ ਵੀ ਕਰ ਦਿਓ ਚੈਨਲ ਨੂੰ, ਤਾਂ ਕਿ ਤੁਹਾਡੇ ਕੋਲ ਸਾਡੀ ਹਰ ਵੀਡੀਓ ਪਹੁੰਚ ਸਕੇ। ਪਲੱਸ ਤੁਸੀਂ ਨਾ ਬੈਲ ਆਈਕਨ ਤੇ ਪ੍ਰੈਸ ਕਰ ਦਿਓ, ਆਲ ਨੋਟੀਫਿਕੇਸ਼ਨ ਕਲਿੱਕ ਕਰ ਦਿਓ। ਤੇ ਹੁਣ ਕਰਦੇ ਆਪਾਂ ਵੀਡੀਓ ਸ਼ੁਰੂ। 140 ਗਜ ਦੀ ਇਹ ਜਗ੍ਹਾ ਹੈਗੀ ਆ। ਇਹ ਕੋਠੀ 140 ਗਜ ਦੀ ਬਣੀ ਹੋਈ ਹੈ, ਡਬਲ ਸਟੋਰੀ ਬਣੀ ਹੋਈ ਆ। ਇਹ ਪ੍ਰੋਪਰ ਨਵੇਂ ਸਟਾਈਲ ਦੀ ਕੋਠੀ ਬਣੀ ਹੋਈ ਆ। ਬਣੇ ਨੂੰ ਵੀ ਥੋੜਾ ਟਾਈਮ ਹੋਇਆ ਵਾ। ਜਿਹੜੇ ਇੱਥੇ ਰਹਿ ਰਹੇ ਨੇ, ਇਹਨਾਂ ਨੇ ਆਪਣੇ ਰਹਿਣ ਵਾਸਤੇ ਕੋਠੀ ਬਣਾਈ ਹੋਈ ਸੀਗੀ। ਵੱਡੀ ਗੱਲ ਇਹ ਵਾ ਕਿ ਇਹ ਜਿਹੜੀ ਜਗ੍ਹਾ ਬਣਾਈ ਹੋਈ ਹੈ ਨਾ, ਇਹਨਾਂ ਨੇ ਆਪਣੇ ਹੱਥੀਂ ਤਿਆਰ, ਆਪਣੇ ਸਾਹਮਣੇ ਤਿਆਰ ਕਰਵਾਈ ਹੋਈ ਹੈ। ਕਿਸੇ ਫਾਈਨੈਂਸਰ ਦੇ ਹੱਥ ਦੀ ਤਿਆਰ ਹੋਈ ਨਹੀਂ ਹੋਈ। ਕਈਆਂ ਨੂੰ ਡਾਊਟ ਹੁੰਦਾ ਕਿ ਸ਼ਾਇਦ ਕਿਸੇ ਫਾਈਨੈਂਸਰ ਦੇ ਹੱਥ ਦੀ ਕੋਈ ਇਹ ਜਗ੍ਹਾ ਬਣੀ ਹੋਈ ਆ। ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਇਹ ਤੁਸੀਂ ਸਟਾਰਟਿੰਗ ਤੇ ਦੇਖਦੇ ਪਏ ਹੋ ਕਿ ਇਹਨਾਂ ਨੇ ਮਾਰਬਲ ਪੱਥਰ ਵਗੈਰਾ ਦਾ ਕੰਮ ਕਰਵਾਇਆ ਹੋਇਆ ਵਾ ਪ੍ਰੋਪਰਲੀ, ਤਾਂ ਕਿ ਇੱਥੇ ਤੁਸੀਂ ਜੇਕਰ ਆਪਣੀ ਹੈਵੀ ਬਾਈਕ ਵਗੈਰਾ ਵੀ ਖੜੀ ਕਰਨੀ ਚਾਹੋ ਤੇ ਉਹ ਦਿੱਕਤ ਨਾ ਹੋ ਸਕੇ ਕਿਸੇ ਗੱਲ ਦੀ। ਪਲੱਸ ਇਹਨਾਂ ਨੇ ਜਿਹੜਾ ਹੈਵੀ ਦਰਵਾਜ਼ਾ ਬਣਵਾਇਆ ਹੋਇਆ ਵਾ ਲੋਹੇ ਦਾ, ਇਹ ਤੁਸੀਂ ਦੇਖਦੇ ਪਏ ਹੋ। ਵਰਕ ਵੀ ਇਹਨਾਂ ਨੇ ਸਿੰਪਲ ਤੇ ਸੋਬਰ ਕਰਵਾਇਆ ਹੋਇਆ ਵਾ। ਆਹ ਸਟੀਲ ਦੇ ਹੈਂਡਲ ਲਗਵਾਏ ਹੋਏ ਆ। ਤੇ ਬਾਕੀ ਤੁਹਾਨੂੰ ਦਿਖਾਉਂਦੇ ਅੰਦਰੋਂ ਕੀ ਬਣਿਆ, ਕਿਵੇਂ ਨਹੀਂ ਬਣਿਆ। ਆ ਵੀ ਸਾਰੀ ਇਹਨਾਂ ਨੇ ਜਿਹੜੀ ਸੀਟ ਲਗਵਾਈ, ਇਹ ਵੀ ਸਟੀਲ ਦੀ ਚਾਦਰ ਲਗਵਾਈ ਹੋਈ ਆ, ਬਹੁਤ ਹੀ ਵਧੀਆ। ਤੇ ਇਹ ਦੇਖਦੇ ਪਏ ਹੋ ਤੁਸੀਂ, ਇਹ ਇਹਨਾਂ ਦਾ ਵਿਹੜਾ ਖੁੱਲਾ ਡੁੱਲਾ ਬਣਿਆ ਹੋਇਆ ਵਾ। ਆਰਾਮ ਦੇ ਨਾਲ ਤੁਸੀਂ ਇੱਥੇ ਵੱਡੀ ਗੱਡੀ ਨਾ ਪਾਰਕ ਕਰ ਸਕਦੇ ਹੋ। 4 ਵੀਲਰ ਗੱਡੀ, 7 ਸੀਟਰ ਗੱਡੀ ਆਰਾਮ ਦੇ ਨਾਲ ਤੁਸੀਂ ਪਾਰਕ ਕਰ ਸਕਦੇ ਹੋ। ਤੇ ਇਹਨਾਂ ਨੇ ਇਹ ਦੇਖੋ, ਇਹਨਾਂ ਨੇ ਐਂਟਰੀ ਤੇ ਹੀ ਕਾਮਨ ਟਾਇਲਟ ਦਿੱਤਾ ਹੋਇਆ ਇਹਨਾਂ ਨੇ। ਠੀਕ ਹੈ ਜੀ। ਇਹਦੀ ਲਾਈਟ ਇਹਦੀ ਬਾਹਰ ਹੀ ਗਈ ਆ ਤੇ ਉਹ ਸ਼ਾਇਦ ਬਲਬ ਨਹੀਂ ਲੱਗਾ ਆ, ਅੰਦਰੋਂ ਦੇਖ ਲਓ। ਇਹ ਕਾਮਨ ਟਾਇਲਟ ਬਾਥਰੂਮ ਦਿੱਤਾ ਹੈ ਇਹਨਾਂ ਨੇ। ਇਦਾਂ ਨਹੀਂ। ਤੇ ਅੱਗੋਂ ਤੁਹਾਨੂੰ ਦਿਖਾਉਂਦੇ ਆ ਕਿ ਆਹ ਹੈਗੀ ਘਰ ਦੀ ਮੇਨ ਐਂਟਰੀ। ਮੇਨ ਐਂਟਰੀ ਤੇ ਇਹਨਾਂ ਨੇ ਨਾ ਇਹ ਦਰਵਾਜ਼ਾ ਬਣਵਾਇਆ ਹੋਇਆ ਵੁਡਨ ਦਾ, ਪਲੱਸ ਇਹਨਾਂ ਨੇ ਜਾਲੀ ਦਾ ਵਰਕ ਕਰਵਾਇਆ ਵਾ। ਡਿਜ਼ਾਈਨ ਦੇਖ ਸਕਦੇ ਹੋ ਕਿ ਡਿਜ਼ਾਈਨ ਇਹਨਾਂ ਨੇ ਸੋਹਣਾ ਲਗਵਾਇਆ, ਡਬਲ ਡਬਲ ਜਾਲੀ ਲਗਵਾਈ ਹੋਈ ਆ। ਤੇ ਆਹ ਹੈਗਾ ਇਹਨਾਂ ਦਾ ਵੁਡਨ ਦਾ ਦਰਵਾਜ਼ਾ ਵਾਲਾ, ਠੀਕ ਆ। ਇਹਨਾਂ ਨੇ ਦੋਨੋਂ ਸਾਈਡਾਂ ਤੇ ਮਾਈਕੇ ਦਾ ਵਰਕ ਕਰਵਾਇਆ ਤੇ ਵੱਡੀ ਗੱਲ ਇਹ ਵਾ ਕਿ ਦੋਨੋਂ ਸਾਈਡਾਂ ਤੇ ਡਿਜ਼ਾਈਨ ਇਹਦਾ ਅਲੱਗ-ਅਲੱਗ ਹੈਗਾ ਵਾ, ਪਲੱਸ ਆ ਸਟੀਲ ਦੀ ਇਹਨਾਂ ਨੇ ਪੱਟੀ ਨਾਲ ਲਗਵਾਈ ਹੋਈ ਆ। ਆਹ ਹੈਗਾ ਜੀ ਇਹਨਾਂ ਦਾ ਲੋਬੀ ਏਰੀਆ। ਇਹਦੇ ਨਾਲ ਹੀ ਸਾਹਮਣੇ ਮੇਰੇ ਹੈਗੀ ਕਿਚਨ। ਕਿਚਨ ਤੁਹਾਨੂੰ ਮੈਂ ਬਾਅਦ ਚੋਂ ਦਿਖਾਣਾ ਵਾ ਤੇ ਕਿਚਨ ਦੀ ਪ੍ਰੋਪਰ ਮੈਂ ਤੁਹਾਨੂੰ ਡਿਟੇਲ ਵੀ ਦਿੰਨਾ ਵਾ। ਇੱਥੇ ਤੁਸੀਂ ਆਪਣਾ ਡਾਈਨਿੰਗ ਟੇਬਲ ਵਗੈਰਾ ਲਗਵਾ ਸਕਦੇ ਹੋ ਆਪਣੀ ਮਰਜ਼ੀ ਦੇ ਨਾਲ, ਤੁਹਾਡੇ ਤੇ ਡਿਪੈਂਡ ਕਰਦਾ ਹੈ, ਤੁਹਾਡੇ ਤੇ ਹੀ ਆਪਸ਼ਨ ਹੈਗੀ ਆ। ਜਾਂ ਤੁਸੀਂ ਇੱਥੇ ਸੋਫਾ ਸੈੱਟ ਲਗਵਾ ਸਕਦੇ ਹੋ, ਲੋੜ ਨਹੀਂ ਹੈਗੀ ਲਗਵਾਉਣ ਦੀ, ਕਿਉਂਕਿ ਆਹ ਹੈਗਾ ਇਹਨਾਂ ਦਾ ਡਰਾਇੰਗ ਰੂਮ। ਦੋਸਤੋ, ਆਹ ਹੈਗਾ ਇਹਨਾਂ ਦਾ ਪਹਿਲਾ ਡਰਾਇੰਗ ਰੂਮ ਹੈਗਾ ਵਾ। ਡਰਾਇੰਗ ਰੂਮ ਵੀ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਬੜੇ ਵਧੀਆ ਬੜਾ ਵਧੀਆ ਬਣਵਾਇਆ ਹੋਇਆ, ਓਪਨ ਵਧੀਆ ਡਰਾਇੰਗ ਰੂਮ ਬਣਵਾਇਆ ਹੋਇਆ, ਖੁੱਲ੍ਹਾ ਡੁੱਲ੍ਹਾ ਹੈਗਾ ਵਾ। ਤੇ ਡਰਾਇੰਗ ਰੂਮ ਦੇ ਵਿੱਚ ਆਹ ਹੈਗੇ ਇਹਨਾਂ ਨੇ LED panel ਲਗਵਾਇਆ ਹੋਇਆ ਵਾ। ਜਿੰਨੇ ਵੀ ਮਤਲਬ ਕਿ ਇਹ ਹੈਗੇ ਆ ਘਰ ਦੇ ਵਿੱਚ ਨਾ, ਜਿੰਨੇ ਰੂਮ ਹੈਗੇ ਆ ਓਨੇ ਹੀ LED panel ਵਗੈਰਾ ਲੱਗੇ ਹੋਏ ਆ। ਤੇ ਸਭ ਤੋਂ ਵੱਡੀ ਗੱਲ ਇਹ ਹੈਗੀ ਆ ਕਿ ਜਿਹੜੇ ਇਹਨਾਂ ਨੇ ਨਾ ਹਰ ਜਗ੍ਹਾ ਤੇ AC ਦੀ ਜਿਹੜੀ ਪਾਈਪ ਕਰਵਾਈ ਹੋਈ ਹੈ, AC connection ਕਰਵਾਏ ਹੋਏ ਆ, ਅੰਡਰਗਰਾਉਂਡ ਜਿਹੜੇ ਆ ਨਾ ਸਾਰੇ ਕਨੈਕਸ਼ਨ ਕਰਵਾਏ ਹੋਏ ਆ। ਇੱਥੇ ਵੀ ਤੁਸੀਂ ਆਪਣਾ AC ਲਗਵਾ ਸਕਦੇ ਹੋ। ਆਲਰੇਡੀ ਇਹਨਾਂ ਨੇ ਵਿੰਡੋ AC ਲਗਵਾਇਆ, ਤੁਹਾਡੇ ਤੇ ਡਿਪੈਂਡ ਹੈਗਾ ਕਿ ਤੁਸੀਂ ਕਿਹੜਾ AC ਲਗਵਾਉਣਾ ਵਾ। ਠੀਕ ਹੈ ਜੀ। ਆਹ ਇਹਨਾਂ ਨੇ ਨਾ ਇਹ ਜਾਲੀ ਵਾਲੀ ਬਾਰੀ ਲਗਵਾਈ ਹੋਈ ਆ, ਬਣਵਾਈ ਹੋਈ ਆ, ਤੇ ਪਲੱਸ ਆਹ ਇਹਨਾਂ ਨੇ ਸ਼ੀਸ਼ੇ ਵਾਲੀ ਬਾਰੀ ਵੀ ਬਣਵਾਈ ਹੋਈ ਆ। ਤੇ ਜਿਹੜਾ ਇਹ ਹੈਗਾ ਵਾ, ਇਹ ਬਿਲਕੁਲ ਫਿਕਸ ਹੈਗਾ। ਠੀਕ ਹੈ ਜੀ। ਤੇ ਇਧਰੋਂ ਆਹ ਦੇਖੋ, ਇਹ ਬਾਹਰੋਂ ਵੀ ਐਂਟਰੀ ਹੈਗੀ ਤੁਹਾਡੀ। ਜੇਕਰ ਇਨ ਕੇਸ ਕਿਸੇ ਵੇਲੇ ਕੋਈ ਇਹੋ ਜਿਹੀ ਕੋਈ ਗੈਸਟ ਆ ਜਾਂਦੇ ਆ ਕਿ ਜਿਨ੍ਹਾਂ ਨੂੰ ਬਾਹਰੋਂ ਬਾਹਰ ਹੀ ਤੋਰਨਾ ਪੈਂਦਾ ਵਾ, ਇਹਨਾਂ ਨੇ ਇੱਧਰੋਂ ਵੀ ਐਂਟਰੀ ਹੈਗੀ ਹੈ ਡਰਾਇੰਗ ਰੂਮ ਦੀ ਬਾਹਰੋਂ ਬਾਹਰ ਵੀ। ਇੱਧਰ ਵੀ ਇਹਨਾਂ ਨੇ ਨਾ ਦੋ ਹੀ ਦਰਵਾਜ਼ੇ ਲਗਵਾਏ ਹੋਏ ਆ। ਇੱਕ ਇਹਨਾਂ ਨੇ ਆਹ ਲਗਵਾਇਆ ਜਾਲੀ ਵਾਲਾ ਦਰਵਾਜ਼ਾ, ਸੇਮ ਹੀ ਉਧਰ ਜਿਹੜਾ ਲੱਗਾ ਹੋਇਆ ਉਹੀ ਦਰਵਾਜ਼ਾ ਹੈਗਾ। ਤੇ ਇੱਧਰ ਵੀ ਇਹਨਾਂ ਨੇ ਇਹ ਦੇਖੋ ਸੇਮ ਵਰਕ ਕਰਵਾਇਆ ਹੋਇਆ ਵਾ। ਇੱਧਰ ਜਿਹੜਾ ਮਾਈਕੇ ਦਾ ਡਿਜ਼ਾਈਨ ਕਰਵਾਇਆ ਹੋਇਆ ਇਹ ਹੋਰ ਹੈਗਾ ਵਾ, ਕਲਰ ਵੀ ਹੋਰ ਹੈਗਾ ਵਾ, ਤੇ ਇੱਧਰ ਡਿਜ਼ਾਈਨ ਸੇਮ ਹੈਗਾ ਵਾ, ਮਾਈਕੇ ਦਾ ਕਲਰ ਅਲੱਗ-ਅਲੱਗ ਹੈਗਾ ਵਾ। ਹੁਣ ਇਹ ਜਿਹੜੀ ਦੇਖੋ, ਇਹ ਤੁਸੀਂ ਵੇਖਦੇ ਪਏ ਹੋ ਜਿਹੜੀ ਡਾਊਨ ਸੀਲਿੰਗ ਕਰਵਾਈ ਹੋਈ ਹੈ ਨਾ ਇਹਨਾਂ ਨੇ, ਬਹੁਤ ਸੋਹਣੀ ਕਰਵਾਈ ਹੋਈ ਆ। ਤੇ ਵਿੱਚ ਇਹ ਜਿਹੜਾ ਇਹਨਾਂ ਨੇ ਜਾਲੀ ਵਾਲਾ ਵਰਕ ਕਰਵਾਇਆ ਹੈ ਨਾ ਡਾਊਨ ਸੀਲਿੰਗ ਦੇ ਵਿੱਚ, ਇਹ ਵੀ ਬਹੁਤ ਸੋਹਣਾ ਵਾ। ਲਾਈਟਿੰਗ ਵਗੈਰਾ ਇਹਨਾਂ ਨੇ ਪ੍ਰੋਪਰ ਕਰਵਾਈ ਹੋਈ ਆ। ਤੇ ਇਹਨਾਂ ਨੇ ਜਿੰਨੇ ਵੀ ਮਤਲਬ ਕਿ ਹੈਗੇ ਨਾ ਡਾਊਨ ਸੀਲਿੰਗ ਕਰਵਾਈ ਹੋਈ, ਸਾਰਿਆਂ ਦਾ ਡਿਜ਼ਾਈਨ ਅਲੱਗ-ਅਲੱਗ ਹੈਗਾ ਵਾ। ਆਹ ਦੇਖੋ, ਲੋਬੀ ਦੀ ਡਾਊਨ ਸੀਲਿੰਗ ਕਰਵਾਈ ਹੋਈ ਨਾ, ਉਹਦਾ ਵੀ ਡਿਜ਼ਾਈਨ ਅਲੱਗ-ਅਲੱਗ ਹੈਗਾ ਵਾ। ਤੁਸੀਂ ਦੇਖ ਸਕਦੇ ਹੋ ਹਨਾ ਕਿੰਨੇ ਵਧੀਆ ਤਰੀਕੇ ਨਾਲ ਕਰਵਾਇਆ ਹੋਇਆ ਵਾ। ਤੇ ਕਿਚਨ ਤੁਹਾਨੂੰ ਦਿਖਾਉਂਦੇ ਥੋੜੀ ਦੇਰ ਬਾਅਦ, ਪਹਿਲੋਂ ਦਿਖਾਉਂਦੇ ਤੁਹਾਨੂੰ ਆ ਪਹਿਲਾ ਬੈੱਡਰੂਮ। ਆਜੋ। ਇਹ ਹੈਗਾ ਦੋਸਤੋ ਇਹਨਾਂ ਦਾ ਪਹਿਲਾ ਬੈੱਡਰੂਮ ਹੈਗਾ ਵਾ। ਇਹਦੇ ਅੰਦਰ ਵੀ ਇਹਨਾਂ ਨੇ ਡਾਊਨ ਸੀਲਿੰਗ ਕਰਵਾਈ ਹੋਈ ਆ, ਬਹੁਤ ਹੀ ਵਧੀਆ ਤਰੀਕੇ ਦੀ ਕਰਵਾਈ ਹੋਈ ਆ। ਲਾਈਟਿੰਗ ਤੁਸੀਂ ਦੇਖ ਸਕਦੇ ਹੋ ਕਿ ਪ੍ਰੋਪਰ ਕਿੱਡੀ ਵਧੀਆ ਹੋਈ ਹੋਈ ਆ। ਤੇ ਇਹ ਇਹਨਾਂ ਨੇ ਪ੍ਰੋਪਰ ਨਾ ਅਲਮੀਰਾ ਵਗੈਰਾ ਨਾ ਬਣਵਾਏ ਹੋਏ ਆ, ਜਿਹੜੇ ਪੱਕੇ ਹੀ ਹੈਗੇ ਆ। ਇਹ ਅਲਮੀਰਾ ਵਗੈਰਾ ਬਹੁਤ ਸੋਹਣੇ ਤਰੀਕੇ ਦੇ ਬਣਵਾਏ ਹੋਏ ਆ, ਇਹ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਤੇ ਇਹ ਹੈਗਾ ਇਹਨਾਂ ਦਾ ਅਟੈਚ ਬਾਥਰੂਮ, ਪਹਿਲੇ ਬੈੱਡਰੂਮ ਦੇ ਨਾਲ ਅਟੈਚ ਬਾਥਰੂਮ ਦੇਖ ਸਕਦੇ ਹੋ। ਇਹਨਾਂ ਨੇ ਬਾਥਰੂਮ ਬਹੁਤ ਸੋਹਣਾ ਬਣਵਾਇਆ ਹੋਇਆ ਵਾ, ਟਾਇਲ ਵਗੈਰਾ ਪ੍ਰੋਪਰ ਵਰਕ ਕਰਵਾਇਆ ਹੋਇਆ ਵਾ, ਤੇ ਇਹਨਾਂ ਦਾ ਉਹ ਸ਼ਾਵਰ ਵੀ ਲੱਗਾ ਹੋਇਆ ਵਾ। ਠੀਕ ਹੈ। ਤੇ ਗੀਜ਼ਰ ਕਨੈਕਸ਼ਨ ਤਕਰੀਬਨ ਸਾਰੇ ਹੀ ਹੋਏ ਹੋਏ ਆ, ਗੀਜ਼ਰ ਦੇ ਕਨੈਕਸ਼ਨ ਸਾਰੇ ਹੀ ਹੋਏ ਆ ਆਲ ਓਵਰ ਕੋਠੀ ਦੇ ਵਿੱਚ ਹੀ। ਠੀਕ ਹੈ। ਤੇ ਹੁਣ ਆ ਜਾਓ, ਤੁਹਾਨੂੰ ਦਿਖਾਉਂਦੇ ਆ ਇਹਨਾਂ ਦਾ ਸੈਕੰਡ ਬੈੱਡਰੂਮ। ਇਹ ਹੈਗਾ ਦੂਸਰਾ ਬੈੱਡਰੂਮ। ਠੀਕ ਹੈ ਜੀ। ਆਹ ਦੇਖ ਸਕਦੇ ਹੋ ਕਿ ਇਹਨਾਂ ਦਾ ਦੂਸਰਾ ਬੈੱਡਰੂਮ ਹੈਗਾ ਵਾ।
ਉਹਦੇ ਵਿੱਚ ਵੀ ਉਹਨਾਂ ਨੇ ਅਲੱਗ LED panel ਬਣਵਾਇਆ ਹੋਇਆ ਵਾ। ਇਹ ਦੇਖ ਸਕਦੇ ਹੋ ਕਿ ਇਹਨਾਂ ਦਾ ਬੈੱਡਰੂਮ ਬਣਿਆ ਹੋਇਆ, ਬਹੁਤ ਸੋਹਣਾ ਇਹਨਾਂ ਨੇ ਬੈੱਡਰੂਮ ਬਣਵਾਇਆ ਹੋਇਆ ਵਾ। ਏਸੀ ਲੱਗਾ ਹੋਇਆ ਵਾ। ਉੱਪਰ ਜਿਹੜੀ ਡਾਊਨ ਸੀਲਿੰਗ ਹੋਈ ਹੋਈ ਆ, ਇਹਦਾ ਡਿਜ਼ਾਈਨ ਵੀ ਅਲੱਗ ਹੈਗਾ ਵਾ। ਆਹ ਦੇਖੋ, ਅਲਮੀਰਾ ਇਹਨਾਂ ਨੇ ਇੱਧਰ ਬਣਵਾਈ ਹੋਈ ਆ। ਅਲਮੀਰਾ ਮਤਲਬ ਕਿ ਇਹਨਾਂ ਨੇ ਹਰ ਰੂਮ ਦੇ ਵਿੱਚ ਅਲਮੀਰਾ, LED panel ਬਣਵਾਏ ਹੋਏ ਆ ਬੜੇ ਵਧੀਆ। ਥੱਲੇ ਦੇਖ ਸਕਦੇ ਹੋ ਕਿ ਥੱਲੇ ਜਿਹੜਾ ਇਹਨਾਂ ਨੇ ਨਾ ਟਾਈਲ ਲਗਵਾਈ ਹੋਈ ਨਾ, ਇਹ ਪ੍ਰੋਪਰ ਤਕਰੀਬਨ ਸਾਰੇ ਘਰ ਵਿੱਚ ਇੱਕੋ ਹੀ ਟਾਈਲ ਲਗਵਾਈ ਹੋਈ ਆ। ਕੋਈ ਵੀ ਫਾਲਤੂ ਕਲਰ ਨਹੀਂ ਲਗਵਾਇਆ, ਇੱਕੋ ਹੀ ਵਧੀਆ ਲੱਗਦਾ, ਸਿੰਪਲ ਤੇ ਸੋਬਰ ਜਿਹੜਾ ਇਹਨਾਂ ਨੇ ਕੰਮ ਕਰਵਾਇਆ ਨਾ। ਹੁਣ ਤੁਹਾਨੂੰ ਦੋਸਤੋ ਇਹ ਰੂਮ ਦਾ ਨਾ ਦਿਖਾਣੇ ਆ ਡੱਟ ਏਰੀਆ ਤੇ ਪਲੱਸ ਇਹਦਾ ਬਾਥਰੂਮ ਵੀ। ਆਹ ਹੈਗਾ ਦੋਸਤੋ ਇਹਨਾਂ ਦਾ ਡੱਟ ਏਰੀਆ, ਠੀਕ ਆ, ਆਣ ਕੇ ਤੁਸੀਂ ਦੇਖ ਸਕਦੇ ਹੋ। ਨਾਲ ਹੀ ਡੱਟ ਏਰੀਆ ਦੇ ਨਾਲ ਹੀ ਆ ਦੇਖੋ ਇੱਧਰ ਬਾਥਰੂਮ ਹੈਗਾ ਵਾ। ਹਾਂ, ਬਾਥਰੂਮ ਦੇ ਵਿੱਚ ਇਹਨਾਂ ਨੇ ਜ਼ਰੂਰ ਮਤਲਬ ਕਿ ਅਲੱਗ-ਅਲੱਗ ਟਾਈਲ ਲਗਵਾਈ ਹੋਈ ਆ ਡਿਜ਼ਾਈਨ, ਲੇਕਿਨ ਜਿਹੜੀ ਇਹਨਾਂ ਨੇ ਘਰ ਦੇ ਵਿੱਚ ਜਾਂ ਕਮਰਿਆਂ ਦੇ ਵਿੱਚ ਜਿਹੜੀ ਟਾਈਲ ਲਗਵਾਈ ਹੋਈ ਆ ਨਾ, ਉਹ ਇਹਨਾਂ ਨੇ ਸੇਮ ਹੀ ਲਗਵਾਈ ਹੋਈ ਆ, ਠੀਕ ਆ। ਡੱਟ ਏਰੀਆ ਤੁਸੀਂ ਉੱਪਰੋਂ ਦੇਖ ਲਓ, ਬੜਾ ਵਧੀਆ ਇਹਨਾਂ ਨੇ ਤਰੀਕੇ ਦਾ ਡੱਟ ਏਰੀਆ ਖੁੱਲਾ ਬਣਵਾਇਆ ਹੋਇਆ ਵਾ। ਆਹ ਹੈਗੀ ਇਹਨਾਂ ਦੀ ਕਿਚਨ। ਕਿਚਨ ਦੇਖ ਸਕਦੇ ਹੋ ਕਿ ਇਹਨਾਂ ਨੇ ਕਿਚਨ ਓਪਨ ਬਣਵਾਈ ਹੋਈ ਤੇ ਕਿਚਨ ਕਾਫੀ ਵੱਡੀ ਬਣਵਾਈ ਹੋਈ ਹੈ, ਐਲ ਸ਼ੇਪ ਦੀ ਕਿਚਨ ਹੈਗੀ ਇਹਨਾਂ ਦੀ, ਠੀਕ ਹੈ। ਇਹ ਥੱਲੇ ਦੇਖ ਸਕਦੇ ਹੋ ਕਿ ਇਹਨਾਂ ਨੇ ਸਾਰੇ ਬਾਕਸ ਵਗੈਰਾ ਬਣਵਾਏ ਹੋਏ ਆ ਤੇ ਜਿਹੜਾ ਇਹਨਾਂ ਨੇ ਨਾ ਕਲਰ ਹੈ ਨਾ, ਬਾਕਸ ਕਲਰ ਇਹਨਾਂ ਨੇ ਬਹੁਤ ਹੀ ਵਧੀਆ ਕੀਤਾ ਹੋਇਆ ਕਿ ਜਿਹੜਾ ਟਾਇਲ ਦੇ ਨਾਲ ਨਾ ਮੈਚ ਕਰ ਗਿਆ ਹੋਇਆ ਵਾ। ਸੋਰੀ, ਟਾਇਲ ਨਹੀਂ ਗੀ, ਇਹ ਨਾ ਇਹਨਾਂ ਨੇ ਗ੍ਰੇਨਾਈਟ ਪੱਥਰ ਉੱਤੇ ਰਖਵਾਇਆ ਹੋਇਆ ਵਾ ਤੇ ਆਹ ਇਹਨਾਂ ਦੇ ਉੱਪਰ ਜਿਹੜੇ ਬਾਕਸ ਰਖਵਾਏ ਹੋਏ ਆ ਨਾ ਇਹਨਾਂ ਨੇ, ਇਹਦੇ ਵਿੱਚ ਤੁਸੀਂ ਆਪਣੇ ਬਰਤਨ ਵਗੈਰਾ ਜਾਂ ਕੋਈ ਵੀ ਕਿਚਨ ਦਾ ਜੋ ਵੀ ਸਮਾਨ ਹੈ, ਜਿਸ ਤਰੀਕੇ ਨਾਲ ਤੁਹਾਨੂੰ ਲੱਗੇ ਉਸ ਤਰੀਕੇ ਨਾਲ ਕਰਵਾ ਸਕਦੇ ਹੋ। ਚਿਮਨੀ ਵਗੈਰਾ ਇਹਨਾਂ ਨੇ ਲਗਵਾਈ ਹੋਈ ਆ। ਇਹਦੇ ਵਿੱਚ ਵੀ ਨਾ, ਕਿਚਨ ਦੇ ਵਿੱਚ ਵੀ ਇਹਨਾਂ ਨੇ ਡਾਊਨ ਸੀਲਿੰਗ ਕਰਵਾਈ ਹੋਈ, ਉੱਪਰ ਤੁਸੀਂ ਦੇਖ ਸਕਦੇ ਹੋ, ਬੜੀ ਵਧੀਆ ਡਾਊਨ ਸੀਲਿੰਗ ਕਰਵਾਈ ਹੋਈ ਹੈ। ਪ੍ਰਾਪਰਟੀ ਬਹੁਤ ਹੀ ਵਧੀਆ ਤੇ ਬਹੁਤ ਹੀ ਰੀਝ ਨਾਲ ਬਣਾਈ ਇਹਨਾਂ ਨੇ। ਤੇ ਇਹਨਾਂ ਨੇ ਅਸਲ ਦੇ ਵਿੱਚ ਨਾ ਆਪਣੀ ਕਿਤੇ ਹੋਰ ਕੋਠੀ ਲਈ ਆ, ਇਹਨਾਂ ਨੇ ਉੱਥੇ ਸ਼ਿਫਟ ਹੋਣਾ ਵਾ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਉੱਪਰੋਂ, ਉੱਪਰੋਂ ਕਿਵੇਂ ਬਣਿਆ, ਕਿਵੇਂ ਨਹੀਂ ਬਣਿਆ। ਸੋ ਬਾਕੀ ਦੋਸਤੋ, ਆਹ ਦੇਖਦੇ ਪਏ ਇਹਨਾਂ ਦੀ ਵਾਸ਼ ਬੇਸਿਨ ਤੇ ਦੂਸਰਾ ਇਹਨਾਂ ਨੇ ਵੈਂਟੀ ਵੀ ਬੜੀ ਵਧੀਆ ਲਗਵਾਈ ਹੋਈ ਆ। ਵੈਂਟੀ ਦਾ ਡਿਜ਼ਾਈਨ ਹੀ ਬਹੁਤ ਸੋਹਣਾ ਹੈਗਾ ਵਾ। ਤੇ ਆਹ ਦੇਖੋ, ਇਹਨਾਂ ਨੇ ਨਾ ਜਿਹੜਾ ਤੁਹਾਡਾ ਹੈਗਾ ਲੋਬੀ ਏਰੀਆ, ਇੱਥੇ ਵੀ ਇਹਨਾਂ ਨੇ ਨਾ ਏਸੀ ਦਾ ਕਨੈਕਸ਼ਨ ਦਿੱਤਾ ਹੋਇਆ ਵਾ ਤੇ ਸਾਰੇ ਹੀ ਕਨੈਕਸ਼ਨ ਇਹਨਾਂ ਨੇ ਅੰਡਰਗਰਾਉਂਡ ਦਿੱਤੇ ਹੋਏ ਆ। ਪਹਿਲਾਂ ਪਹਿਲਾਂ ਵੀ ਤੁਹਾਨੂੰ ਮੈਂ ਦੱਸਿਆ ਵਾ ਕਿ ਇਹਨਾਂ ਨੇ ਗੀਜ਼ਰ ਦੇ ਕਨੈਕਸ਼ਨ ਤਕਰੀਬਨ ਸਾਰੇ ਹੀ ਦਿੱਤੇ ਹੋਏ ਆ। ਆਓ ਤੁਹਾਨੂੰ ਦਿਖਾਉਂਦੇ ਇਹਨਾਂ ਦੇ ਉੱਪਰਲਾ ਪੋਰਸ਼ਨ। ਹੁਣ ਤੁਹਾਨੂੰ ਲੈ ਕੇ ਚੱਲਦੇ ਉੱਪਰ। ਆਹ ਜਿਹੜੀ ਇਹਨਾਂ ਨੇ ਗ੍ਰਿਲ ਬਣਵਾਈ ਹੋਈ, ਪ੍ਰੋਪਰ ਸਟੀਲ ਦੀ ਗ੍ਰਿਲ ਬਣਵਾਈ ਹੋਈ ਆ। ਸੋ ਆਹ ਇਹਨਾਂ ਨੇ ਨਾ ਪੌੜੀਆਂ ਦੇ ਵਿੱਚ ਵੀ ਗ੍ਰੇਨਾਈਟ ਪੱਥਰ ਲਗਵਾਇਆ ਹੋਇਆ ਵਾ। ਵਾਲ ਪੱਟੀ ਜਿਹੜੀ ਕੀਤੀ ਹੋਈ ਇਹਨਾਂ ਨੇ, ਸਿੰਪਲ ਵਾਈਟ ਵਾਲ ਪੱਟੀ ਕੀਤੀ ਹੋਈ ਹੈ, ਇਹਦੇ ਤੇ ਕੋਈ ਵੀ ਪੇਂਟ ਨਹੀਂ ਕਰਵਾਇਆ ਇਹਨਾਂ ਨੇ। ਦੇਖਿਆ ਤੁਸੀਂ ਕਿ ਪੌੜੀਆਂ ਦੇ ਵਿੱਚ ਇਹਨਾਂ ਨੇ ਗ੍ਰੇਨਾਈਟ ਪੱਥਰ ਲਗਵਾਇਆ ਹੋਇਆ ਵਾ। ਆਹ ਜਿਹੜੀ ਵਾਲ ਪੱਟੀ ਕੀਤੀ, ਸਿੰਪਲ ਇਹਨਾਂ ਨੇ ਵਾਈਟ ਹੀ ਰੱਖਿਆ ਹੋਇਆ ਪੇਂਟ। ਵਾਲ ਪੱਟੀ ਕਰਨ ਤੋਂ ਬਾਅਦ ਕੋਈ ਵੀ ਇੱਥੇ ਪੇਂਟ ਨਹੀਂ ਕੀਤਾ ਆ। ਆਹ ਦੇਖੋ ਕਿ ਇਹਨਾਂ ਨੇ ਨਾ ਜਿਹੜਾ ਬਣਾਈ ਹੋਈ ਨਾ ਗੈਲਰੀ, ਗੈਲਰੀ ਏਰੀਆ ਬਹੁਤ ਸੋਹਣਾ ਬਣਵਾਇਆ ਆ। ਆਪ ਬਣਾਈ ਹੋਈ ਇਹਨਾਂ ਨੇ ਆਪਣੀ ਬਾਲਕੋਨੀ ਬੈਠਣ ਵਾਸਤੇ ਬੜੇ ਵਧੀਆ ਤਰੀਕੇ ਨਾਲ।
ਸੋਰੀ, ਅੱਜ ਇਹਨਾਂ ਨੇ ਕੱਪੜੇ ਧੋਤੇ ਹੈਗੇ, ਵੈਸੇ ਮੈਂ ਵੀਡੀਓ ਬਣਾਉਣੀ ਸੀਗੀ ਕੱਲ, ਅੱਜ ਮੈਂ ਆਇਆ ਲੇਟ ਹੋ ਗਿਆ ਵੀਡੀਓ ਬਣਾਉਣ ਵਾਸਤੇ, ਤਾਂ ਕਰਕੇ ਇਹਨਾਂ ਨੇ ਕੱਪੜੇ ਚੁਕਵਾਏ ਨਹੀਂ ਹੈ, ਗਿੱਲੇ ਹੈਗੇ ਕੱਪੜੇ। ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਬੜਾ ਵਧੀਆ ਬਣਾਇਆ। ਸ਼ਾਮ ਨੂੰ ਤੁਸੀਂ ਇੱਥੇ ਕਦੇ ਵੀ ਚਾਹ ਪੀਣੀ ਹੋਵੇ ਬੈਠ ਕੇ, ਜਾਂ ਫਿਰ ਜਿਵੇਂ ਹੁਣ ਸਰਦੀਆਂ ਦਾ ਟਾਈਮ ਸਟਾਰਟ ਹੋ ਗਿਆ ਹੈ ਵਾ, ਧੁੱਪ ਇਧਰੋਂ ਸੂਰਜ ਦੀ ਸਿੱਧੀ ਪੈਂਦੀ ਹੈ, ਇੱਥੇ ਆਰਾਮ ਨਾਲ ਬੈਠ ਕੇ ਕੁਰਸੀਆਂ ਡਾਹ ਕੇ ਤੁਸੀਂ ਧੁੱਪ ਦਾ ਆਨੰਦ ਲੈ ਸਕਦੇ ਬੜੇ ਵਧੀਆ ਤਰੀਕੇ ਦੇ ਨਾਲ। ਠੀਕ ਆ, ਸੋਰੀ, ਇਹ ਲਾਈਟ ਜਗਾਣੀ ਭੁੱਲ ਗਏ ਸੀਗੇ ਆਪਾਂ। ਤੇ ਹੁਣ ਇਹਨਾਂ ਨੇ ਨਾ ਵਿਖਾਨੇ ਤੁਹਾਨੂੰ ਉੱਪਰਲਾ ਇਹਨਾਂ ਦਾ ਪਹਿਲਾ ਡਰਾਇੰਗ ਰੂਮ। ਦੇਖੋ ਦੋਸਤੋ, ਇਹਦਾ ਵੀ ਨਾ ਇਹਨਾਂ ਨੇ ਦੋ ਰਸਤੇ ਬਣਾਏ ਹੋਏ ਆ। ਠੀਕ ਆ, ਉੱਪਰਲਾ ਪਹਿਲਾ ਡਰਾਇੰਗ ਰੂਮ ਹੈ, ਯਾਨੀ ਕਿ ਟੋਟਲ ਹੋ ਗਏ ਦੋ ਡਰਾਇੰਗ ਰੂਮ। ਇਹਦੀ ਲਾਈਟ ਦੇਖਦੇ ਕਿੱਧਰੋਂ ਜਗਦੀ ਆ। ਆਹ ਲੱਗੀ ਸਵਿਚ ਇਹਦੇ। ਹਾਂਜੀ ਦੋਸਤੋ, ਆਹ ਦੇਖੋ, ਇੱਕ ਇਹਨਾਂ ਨੇ ਬਾਹਰੋਂ ਬਾਹਰ ਹੀ ਰਸਤਾ ਬਣਵਾਇਆ ਡਰਾਇੰਗ ਰੂਮ ਦਾ। ਦੂਸਰਾ ਡਰਾਇੰਗ ਰੂਮ ਹੈਗਾ ਵਾ ਕੋਠੀ ਦਾ, ਟੋਟਲ ਕੋਠੀ ਦਾ ਦੂਸਰਾ ਡਰਾਇੰਗ ਰੂਮ ਹੈਗਾ। ਹੁਣ ਆਹ ਦੇਖੋ, ਇਹਨਾਂ ਨੇ ਨਾ ਇਹਦੇ ਉੱਪਰ ਵੀ ਡਾਊਨ ਸੀਲਿੰਗ ਕਰਵਾਈ ਹੋਈ ਆ, ਹੈਨਾ। ਇਹਦਾ ਵੀ ਡਿਜ਼ਾਈਨ ਅਲੱਗ ਹੀ ਹੈਗਾ ਵਾ। ਇੱਥੇ ਵੀ ਇਹਨਾਂ ਨੇ ਦੇਖੋ ਏਸੀ ਕਨੈਕਸ਼ਨ ਦਿੱਤਾ ਹੋਇਆ ਵਾ, ਉਹ ਵੀ ਇਹਨਾਂ ਨੇ ਅੰਡਰਗਰਾਉਂਡ ਹੀ ਪਾਈਪ ਕਰਵਾਈ ਹੋਈ ਸਾਰੀ ਪ੍ਰੋਪਰ। ਤੁਸੀਂ ਦੇਖ ਸਕਦੇ ਹੋ ਹਨਾ, ਕਿੱਡਾ ਵਧੀਆ ਤਰੀਕੇ ਨਾਲ ਇਹਨਾਂ ਨੇ ਕਰਵਾਇਆ ਹੋਇਆ ਵਾ। ਹੁਣ ਆ ਕੇ ਦੋਸਤੋ ਆਪਾਂ ਇਹਨਾਂ ਦੇ ਇੱਥੇ ਲੋਬੀ ਏਰੀਆ ਦੇ ਵਿੱਚ, ਜਿਹੜਾ ਉੱਪਰ ਵਾਲਾ ਲੋਬੀ ਏਰੀਆ, ਤੇ ਆਹ ਦੇਖੋ ਇਹਨਾਂ ਨੇ ਨਾ ਲੋਬੀ ਏਰੀਆ ਦੇ ਵਿੱਚ ਇਹਨਾਂ ਨੇ LCD panel ਬਣਵਾਇਆ ਹੋਇਆ, LCD panel ਬਣਵਾਇਆ ਹੋਇਆ ਇਹਨਾਂ ਨੇ। ਨਾਲ ਹੀ ਇੱਥੇ ਬਾਬਾ ਜੀ ਦੀ ਜਗ੍ਹਾ ਬਣਾਈ ਹੋਈ ਆ, ਮਾਤਾ ਰਾਣੀ ਦੀ ਫੋਟੋ ਲੱਗੀ ਹੋਈ ਆ। ਉਹ ਆਹ ਹੈਗੀ ਇਹਨਾਂ ਦੀ ਉੱਪਰ ਵਾਲੀ ਵੈਂਟੀ, ਵੈਂਟੀ ਪਲੱਸ ਵਾਸ਼ ਬੇਸਿਨ ਹੈਗਾ ਵਾ। ਵੈਂਟੀ ਦਾ ਜਿਹੜਾ ਡਿਜ਼ਾਈਨ ਹੈਗਾ ਸੇਮ ਹੈਗਾ, ਬਸ ਇਹਦੇ ਨਾ ਆਹ ਡਰੋਰ ਵਗੈਰਾ ਦਾ ਫਰਕ ਹੈਗਾ ਵਾ। ਤੇ ਬਾਕੀ ਜਿਹੜਾ ਡਿਜ਼ਾਈਨ ਸਾਈਡਾਂ ਵਾਲੇ ਦੀ ਲੈਗ ਬਣੀ ਹੋਈਆਂ, ਸੇਮ ਡਿਜ਼ਾਈਨ ਦੀਆਂ ਬਣੀਆਂ ਹੋਈਆਂ ਵਾ। ਤੇ ਆਹ ਹੈਗੀ ਇਹਨਾਂ ਦੀ ਓਪਨ ਕਿਚਨ, ਠੀਕ ਹੈ। ਓਪਨ ਕਿਚਨ ਹੈ, ਜਿਵੇਂ ਥੱਲੇ ਕਿਚਨ ਬਣੀ ਹੈ ਨਾ, ਸੇਮ ਉੱਪਰ ਵਾਲੀ ਓਪਨ ਕਿਚਨ ਹੈਗੀ ਆ। ਆਹ ਇਹਨਾਂ ਨੇ ਮਾਰਬਲ ਰਖਵਾਇਆ ਕਿਚਨ ਤੇ ਇੱਥੇ। ਆ ਬਹੁਤ ਹੀ ਵਧੀਆ ਲੱਗਦੀ ਹੈ ਚੀਜ਼ ਬਣਵਾਈ ਹੋਈ ਨਾ, ਬੰਦਾ ਕਿਸੇ ਵੇਲੇ ਬਹਿ ਕੇ ਇੱਥੇ ਨਾ ਕਿਚਨ 'ਚ ਕੋਈ ਖਾਣਾ ਬਣਦਾ ਹੋਵੇ, ਬੰਦਾ ਇੱਕ ਦੋ ਬੰਦੇ ਇੱਥੇ ਅਰਾਮ ਨਾਲ ਬੈਠ ਕੇ ਘਰ ਦੇ ਖਾਣਾ ਖਾ ਸਕਦੇ ਆ, ਜਿਨ੍ਹਾਂ ਨੂੰ ਛੇਤੀ ਭੁਗਤਾਣਾ ਹੋਵੇ ਹਨਾ, ਕਿਸੇ ਨੂੰ ਕੰਮ ਤੇ ਜਾਣਾ, ਆਫਿਸ ਜਾਣਾ, ਜੋ ਵੀ ਵਟਐਵਰ ਹੈ ਨਾ। ਆਹ ਦੇਖ ਸਕਦੇ ਹੋ, ਉੱਪਰ ਵਾਲੀ ਜਿਹੜੀ ਇਹਨਾਂ ਨੇ ਕਿਚਨ ਬਣਵਾਈ ਹੈ ਨਾ, ਉਹ ਵੀ ਇਹਨਾਂ ਨੇ ਐਲ ਸ਼ੇਪ ਹੀ ਬਣਾਈ ਹੋਈ ਆ। ਇਹਦੀ ਲਾਈਟ ਦੇਖਦਾ ਮੈਂ ਕਿੱਥੋਂ ਜਗਦੀ ਆ ਕਿਚਨ ਦੀ। ਇਹਦਾ ਸੁੱਚ ਹਾਂ ਆ ਰਿਹਾ ਹਨਾ, ਇਹਦੀ ਲਾਈਟਾਂ ਆਉਣਗੀ। ਆਹ ਵੇਖੋ ਦੋਸਤੋ ਹਨਾ ਕਿ ਇਹਨਾਂ ਨੇ ਥੱਲੇ ਵਾਂਗੂ ਸੇਮ ਕਿਚਨ ਬਣਾਈ ਹੋਈ ਆ। ਜਿਹੜਾ ਆ ਗ੍ਰੇਨਾਈਟ ਪੱਥਰ ਰੱਖਿਆ ਸੇਮ ਹੀ ਰੱਖਿਆ ਹੋਇਆ ਵਾ। ਜਿਹੜੇ ਇਹਦੇ ਕਿਚਨ ਦੇ ਜਿਹੜੇ ਬਣਾਏ ਹੋਏ ਆ ਡਰੋਰ ਵਗੈਰਾ ਸੇਮ ਹੀ ਬਣਵਾਏ ਹੋਏ ਆ, ਕਲਰ ਵੀ ਸੇਮ ਹੀ ਕੀਤਾ ਹੋਇਆ ਜਿਹੜਾ ਜਿਵੇਂ ਦੀ ਥੱਲੇ ਕਿਚਨ ਹੈਗੀ ਆ। ਤੇ ਇਹ ਬਾਕਸ ਵਗੈਰਾ ਜਿਵੇਂ ਤੁਸੀਂ ਯੂਜ਼ ਕਰਨੇ ਹੋ ਕਰ ਸਕਦੇ ਹੋ। ਉੱਪਰ ਵੀ ਇਹਨਾਂ ਨੇ ਨਾ ਚਿਮਨੀ ਲਗਾਈ ਹੋਈ ਆ, ਬੜੀ ਵਧੀਆ ਚਿਮਨੀ ਲਗਵਾਈ ਹੋਈ ਆ। ਤੇ ਇਹਦੇ ਵਿੱਚ ਵੀ ਦੇਖ ਸਕਦੇ ਹੋ ਕਿ ਇਹਨਾਂ ਨੇ ਉੱਪਰ ਡਾਊਨ ਸੀਲਿੰਗ ਕਰਵਾਈ ਹੋਈ ਆ, ਪਲੱਸ ਇਹਨਾਂ ਨੇ ਥੋੜਾ ਬਹੁਤਾ ਕਿਚਨ ਨੂੰ ਨਾ ਫੰਕੀ ਡਿਜ਼ਾਈਨ ਦੇ ਵਾਂਗੂ ਨਾ ਡੈਕੋਰੇਟ ਕੀਤਾ ਹੋਇਆ ਵਾ, ਫੰਕੀ ਟਾਈਪ ਦੇ ਵਿੱਚ ਨਾ।
ਬਾਕੀ ਕਿਚਨ ਦੇ ਵਿੱਚ ਇਹਨਾਂ ਨੇ ਥੋੜਾ ਬਹੁਤਾ ਫੰਕੀ ਲੁੱਕ ਦਿੱਤੀ ਹੋਈ ਆ। ਆਹ ਦੇਖ ਸਕਦੇ ਹੋ ਜਿਵੇਂ ਨਾ ਇੱਕ ਸਾਈਕਲ ਟੰਗਾ ਆ, ਛੋਟੇ ਛੋਟੇ ਲੈਂਪ ਟੰਗੇ ਹੋਏ ਆ। ਤੇ ਬਾਕੀ ਵੇਖ ਹੀ ਰਹੇ ਹੋ ਤੁਸੀਂ ਹਨਾ, ਇਹਦਾ ਵੀ ਡਿਜ਼ਾਈਨ ਉੱਪਰ ਜਿਹੜਾ ਦਿੱਤਾ ਆ ਵਾ, ਬਹੁਤ ਹੀ ਵਧੀਆ ਤਰੀਕੇ ਨਾਲ ਦਿੱਤਾ ਆ। ਹੁਣ ਦਿਖਾਣੇ ਤੁਹਾਨੂੰ ਤੀਸਰਾ ਬੈੱਡਰੂਮ ਇਸ ਕੋਠੀ ਦਾ। ਇਹ ਹੈਗਾ ਤੀਸਰਾ ਬੈੱਡਰੂਮ ਕੋਠੀ ਦਾ। ਇਹ ਦੇਖ ਸਕਦੇ ਹੋ ਕਿ ਇਹਨਾਂ ਨੇ ਵੀ ਬੜਾ ਸ਼ਾਨਦਾਰ ਬਣਾਇਆ ਆ। ਇਹਦੇ ਵਿੱਚ ਵੀ ਇਹਨਾਂ ਨੇ ਨਾ ਉੱਪਰ ਡਾਊਨ ਸੀਲਿੰਗ ਕਰਵਾਈ ਹੋਈ ਆ ਪ੍ਰੋਪਰ। ਇਹਨਾਂ ਨੇ ਹਰ ਕਮਰੇ ਦੇ ਵਿੱਚ ਪਲੱਸ ਲੋਬੀ ਦੇ ਵਿੱਚ ਤੇ ਡਰਾਇੰਗ ਰੂਮ ਦੇ ਵਿੱਚ ਸਾਰੇ ਹੀ ਇਹਨਾਂ ਨੇ ਡਾਊਨ ਸੀਲਿੰਗ ਕਰਵਾਈ ਹੋਈ ਤੇ ਅਲੱਗ-ਅਲੱਗ ਡਿਜ਼ਾਈਨ ਹੈਗੇ ਆ। LCD panel ਵੀ ਇਹਨਾਂ ਨੇ ਬਹੁਤ ਸੋਹਣਾ ਬਣਵਾਇਆ ਹੋਇਆ ਵਾ। ਆ ਇਹਨਾਂ ਨੇ ਅਲਮੀਰਾ ਬਣਵਾਈ ਹੋਈ ਆ। ਅਲਮੀਰਾ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵਧੀਆ ਬਣਵਾਈ ਹੋਈ ਆ। ਤੇ ਇਹ ਦੇਖ ਸਕਦੇ ਹੋ ਹਨਾ, ਸਲਾਈਡਿੰਗ ਦਰਵਾਜ਼ਿਆਂ ਵਾਲੀ ਇਹਨਾਂ ਨੇ ਅਲਮੀਰਾ ਬਣਾਈ ਹੋਈ ਆ। ਜਿੰਨੀਆਂ ਵੀ ਮਤਲਬ ਕਿ ਘਰ ਦੇ ਵਿੱਚ ਅਲਮੀਰਾ ਬਣੀ ਹੈ, ਜਿੰਨੇ ਰੂਮ ਹੈਗੇ ਨਾ ਓਨੀਆਂ ਅਲਮੀਰਾ ਹੈਗੀਆਂ। ਚਾਰ ਬੈੱਡਰੂਮ ਹੈ ਤੇ ਚਾਰ ਹੀ ਅਲਮੀਰਾ ਬਣੀਆਂ ਹੋਈਆਂ ਤੇ ਚਾਰੋਂ ਦੀਆਂ ਚਾਰੋਂ ਸਲਾਈਡਿੰਗ ਹੈਗੀਆਂ ਵਾ। ਠੀਕ ਆ। ਆ ਬੈੱਡ ਵਗੈਰਾ ਦੀ ਸੈਟਿੰਗ ਬਹੁਤ ਵਧੀਆ ਇਹਨਾਂ ਨੇ ਕੀਤੀ ਹੋਈ ਆ। ਹੁਣ ਦਿਖਾਉਂਦੇ ਤੁਹਾਨੂੰ ਉੱਪਰ ਵਾਲੇ ਰੂਮ ਦਾ ਪਹਿਲਾ ਬਾਥਰੂਮ। ਠੀਕ ਆ। ਆਹ ਹੈਗਾ ਦੋਸਤੋ ਉੱਪਰ ਵਾਲੇ ਰੂਮ ਦਾ ਪਹਿਲਾ ਬਾਥਰੂਮ। ਇਹਨਾਂ ਨੇ ਬਹੁਤ ਹੀ ਵਧੀਆ ਬਾਥਰੂਮ ਬਣਾਇਆ ਹੋਇਆ ਵਾ। ਪਲੱਸ ਇਹਨਾਂ ਨੇ ਨਾ ਵਿੱਚ ਆ ਕੀਤੀ ਹੋਈ ਆ, ਸ਼ੀਸ਼ਾ ਲਗਵਾ ਕੇ ਨਾ ਟੋਇਲਟ ਅਲੱਗ ਤੇ ਬਾਥ ਟੱਬ ਅਲੱਗ ਕੀਤਾ ਹੋਇਆ ਇਹਨਾਂ ਨੇ ਆਪਣਾ। ਬਹੁਤ ਹੀ ਵਧੀਆ ਲੱਗਦਾ ਪਿਆ ਵਾ। ਤੇ ਇਹ ਡੱਟ ਏਰੀਆ ਦੇ ਵਿੱਚ ਨਾ ਇਹਨਾਂ ਨੇ ਆਹ ਡੱਟ ਏਰੀਆ ਦੇ ਉੱਥੋਂ ਨਾਲ ਹੀ ਇਹਨਾਂ ਨੇ ਨਾ ਆਹ ਦਰਵਾਜ਼ੇ ਤੋਂ ਨਾ ਬਾਰੀ ਬਣਵਾਈ ਹੋਈ ਆ ਆਪਣੀ। ਇਹਨਾਂ ਨੇ ਆਹ ਵਿੰਡੋ ਬਣਵਾਈ ਹੋਈ ਆ। ਇਹ ਸ਼ੀਸ਼ਾ ਨਾ ਪੱਕਾ ਲੱਗਾ ਹੋਇਆ ਤੇ ਇਹ ਜਾਲੀ ਵਾਲੀ ਵਿੰਡੋ ਖੁੱਲਦੀ ਆ। ਠੀਕ ਹੈ, ਠੀਕ ਹੈ। ਇਹ ਅੰਦਰੋਂ ਵੀ ਖੁੱਲਦੀ ਆ ਤੇ ਬਾਹਰੋਂ ਵੀ ਖੁੱਲਦੀ ਆ। ਹਾਂਜੀ ਦੋਸਤੋ, ਹੁਣ ਤੁਹਾਨੂੰ ਨਾ ਦਿਖਾਣੇ ਇਹਨਾਂ ਦਾ ਚੌਥਾ ਬੈੱਡਰੂਮ। ਆਹ ਹੈਗਾ ਚੌਥਾ ਤੇ ਲਾਸਟ ਬੈੱਡਰੂਮ। ਇਹ ਵੀ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਇਹ ਵੀ ਬੈੱਡਰੂਮ ਬਹੁਤ ਸੋਹਣਾ ਬਣਾਇਆ ਵਾ। ਬਸ ਫਰਕ ਇੰਨਾ ਵਾ ਕਿ ਇਹਦੇ ਵਿੱਚ ਇਹਨਾਂ ਨੇ LED panel ਨਹੀਂ ਲਗਵਾਇਆ ਹੋਇਆ। ਇਹ ਤੁਹਾਡੇ ਤੇ ਡਿਪੈਂਡ ਹੈ, ਤੁਸੀਂ ਲਗਵਾ ਸਕਦੇ ਹੋ ਆਰਾਮ ਦੇ ਨਾਲ ਦੀਵਾਰ ਦੇ ਉੱਤੇ LED panel ਲਗਵਾ ਸਕਦੇ ਹੋ। ਆ ਇਹਨਾਂ ਨੇ ਸਵਿਚ ਬੋਰਡ ਦੇ ਕਨੈਕਸ਼ਨ ਵਗੈਰਾ ਦਿੱਤੇ ਹੋਏ ਆ ਤੇ ਉਹ ਉੱਪਰ ਉਹਨਾਂ ਨੇ ਹਾਲ ਦੇ ਵਿੱਚ ਉਹਨਾਂ ਨੂੰ ਲਾਈਟ ਲੱਗਣੀ ਸੀ, ਉਹਦੇ ਵਿੱਚੋਂ ਹੀ LED connection ਦੀ ਵਾਇਰਿੰਗ ਆਂਦੀ ਪਈ ਆ। ਤੇ ਇਹ ਦੇਖ ਸਕਦੇ ਹੋ ਕਿ ਇਹਨਾਂ ਨੇ ਨਾ ਇਹ ਵੀ ਅਲਮੀਰਾ ਬਣਵਾਈ ਹੋਈ ਆ। ਇਸ ਅਲਮੀਰਾ ਦਾ ਜਿਹੜਾ ਮਾਈਕਾ ਤੇ ਡਿਜ਼ਾਈਨ ਹੈਗਾ ਉਹ ਥੋੜਾ ਅਲੱਗ ਦਿੱਤਾ ਹੋਇਆ ਵਾ, ਲੇਕਿਨ ਹੈ ਇਹਦੇ ਵੀ ਸਲਾਈਡਿੰਗ ਹੀ ਦਰਵਾਜ਼ੇ ਨੇ, ਸਲਾਈਡਿੰਗ ਡੋਰ ਹੀ ਨੇ। ਠੀਕ ਹੈ, ਇਹਦੇ ਵੀ ਸਲਾਈਡਿੰਗ ਡੋਰ ਨੇ ਤੇ ਇਹਦੇ ਵਿੱਚ ਵੀ ਇਹਨਾਂ ਨੇ ਇੱਕ ਅਟੈਚ ਬਾਥਰੂਮ ਦਿੱਤਾ ਹੋਇਆ ਵਾ ਰੂਮ ਦੇ ਵਿੱਚ। ਇਹ ਹੈਗਾ ਚੌਥੇ ਬੈੱਡਰੂਮ ਦਾ ਅਟੈਚ ਬਾਥਰੂਮ, ਦੇਖ ਸਕਦੇ ਹੋ ਅੰਦਰੋਂ। ਜਿੰਨੇ ਰੂਮ ਓਨੇ ਹੀ ਅਟੈਚ ਬਾਥਰੂਮ ਪਲੱਸ ਡੱਟ ਏਰੀਆ ਤੇ ਥੱਲੇ ਇਹਨਾਂ ਨੇ ਡਰੈਸਿੰਗ ਏਰੀਆ ਵੀ ਬਣਾਇਆ ਹੋਇਆ ਵਾ। ਥੱਲੇ ਜਿਹੜਾ ਇਹਨਾਂ ਨੇ ਬਣਾਇਆ ਹੋਇਆ ਨਾ ਡਰੈਸਿੰਗ ਤੇ ਪਲੱਸ ਡੱਟ ਏਰੀਆ ਬਣਵਾਇਆ ਹੋਇਆ ਵਾ। ਆਹ ਹੈਗਾ ਇਹਨਾਂ ਦਾ ਉੱਪਰ ਵਾਲਾ ਡੱਟ ਏਰੀਆ। ਠੀਕ ਹੈ, ਇਹ ਦੇਖ ਸਕਦੇ ਹੋ ਕਿ ਉੱਪਰ ਵਾਲਾ ਇਹਨਾਂ ਨੇ ਡੱਟ ਏਰੀਆ ਬਣਾਇਆ। ਜਿਹੜੀ ਉੱਪਰ ਇਹਨਾਂ ਨੇ ਲਗਵਾਈ ਹੋਈ ਨਾ, ਉਹ ਫਾਈਬਰ ਦੀ ਇਹਨਾਂ ਨੇ ਛੱਤ ਪਾਈ ਹੋਈ ਆ।
ਜਿਹੜੀ ਕਿ ਤੁਹਾਨੂੰ ਚਾਨਣ ਵੀ ਦੇਗੀ ਤੇ ਪਲੱਸ ਮੀਂਹ ਕਣੀ ਦੇ ਟਾਈਮ ਦੇ ਉੱਤੇ ਮੁੱਗ ਮੱਗ ਢੱਕਣ ਦੀ ਜ਼ਰੂਰਤ ਵੀ ਨਹੀਂ ਹੈਗੀ। ਹੁਣ ਦੋਸਤੋ, ਇਹਨਾਂ ਦਾ ਤੁਹਾਨੂੰ ਦਿਖਾਉਂਦੇ ਆਪਾਂ ਉੱਪਰ ਲਾਸਟ ਤੇ ਕੀ ਬਣਿਆ, ਇਹਨਾਂ ਦੇ ਛੱਤ ਉੱਪਰ ਕਿਵੇਂ ਦੀ ਆ ਤੇ ਉੱਥੇ ਕੀ ਕੀਤਾ ਹੈ, ਉੱਪਰ ਕੋਈ ਸਟੋਰ ਰੂਮ ਵਗੈਰਾ ਹੈਗਾ ਜਾਂ ਨਹੀਂ ਹੈਗਾ, ਕੋਈ ਉੱਪਰ ਇਹਨਾਂ ਨੇ ਰੂਮ ਬਣਾਇਆ ਜਾਂ ਨਹੀਂ ਹੈਗਾ, ਕੋਈ ਬਾਥਰੂਮ ਹੈ ਜਾਂ ਨਹੀਂ ਹੈ। ਸੱਚ ਦੋਸਤੋ, ਤੁਹਾਨੂੰ ਨਾ ਉੱਪਰ ਵਾਲੇ ਪੋਰਸ਼ਨ ਦਾ ਨਾ ਬਾਥਰੂਮ ਦਿਖਾਣਾ ਉੱਪਰ ਭੁੱਲ ਹੀ ਗਏ, ਜਿਹੜਾ ਕਾਮਨ ਟਾਇਲਟ ਬਾਥਰੂਮ ਹੈ ਨਾ, ਇਹ ਦਿਖਾਣਾ ਤੁਹਾਨੂੰ ਭੁੱਲ ਗਏ ਆ। ਤੇ ਇਹਦੇ ਵਿੱਚ ਵੀ ਨਾ ਉਹ ਲਾਈਟ ਨਹੀਂ ਔਨ ਹੁੰਦੀ। ਤੇ ਇਹ ਹੈਗਾ ਉੱਪਰ ਵਾਲਾ ਕਾਮਨ ਟਾਇਲਟ ਬਾਥਰੂਮ। ਠੀਕ ਹੈ। ਇਹਨਾਂ ਨੇ ਨਾ ਆ ਜਿਹੜਾ ਲੋਬੀ ਏਰੀਆ ਹੈਗਾ, ਉਹ ਗੈਲਰੀ ਏਰੀਆ ਹੈਗਾ, ਜਿਹਨੂੰ ਆਪਾਂ ਬਾਲਕੋਨੀ ਏਰੀਆ ਵੀ ਕਹਿ ਦਿੰਦੇ ਆ, ਇਹਨਾਂ ਦੀ ਜਿਹੜੀ ਉੱਪਰ ਛੱਤ ਬਣਾਈ ਹੋਈ ਆ, ਇੱਥੇ ਇਹਨਾਂ ਨੇ ਡਾਊਨ ਸੀਲਿੰਗ ਤਾਂ ਨਹੀਂ ਕਰਵਾਈ, ਲੇਕਿਨ ਹਾਂ ਇਹਨਾਂ ਨੇ ਪੀਓਪੀ ਦਾ ਵਰਕ ਸੋਹਣਾ ਕਰਵਾਇਆ ਹੋਇਆ ਵਾ। ਹੁਣ ਲੈ ਕੇ ਚੱਲਦੇ ਤੁਹਾਨੂੰ ਆਪਾਂ ਇਹਨਾਂ ਦੀ ਛੱਤ ਤੇ, ਆਜੋ। ਠੀਕ ਹੈ, ਇਹ ਦੇਖੋ, ਇਹਨਾਂ ਨੇ ਉੱਪਰ ਵੀ ਨਾ ਸਟੀਲ ਦੀ ਗ੍ਰਿਲ ਇਹ ਵੀ ਬਣਵਾਈ ਹੋਈ ਆ। ਆਹੋ, ਠੀਕ ਹੈ, ਆ ਪ੍ਰੋਪਰ ਸਾਰਾ ਹੀ ਸਟੀਲ ਹੀ ਲਗਵਾਈ ਹੋਈ ਆ। ਤੇ ਪੌੜੀਆਂ ਦੇ ਵਿੱਚ ਜਿਹੜਾ ਇਹਨਾਂ ਨੇ ਲਗਵਾਇਆ ਹੈ ਨਾ, ਇਹ ਮਾਰਬਲ ਹੀ ਲਗਵਾਇਆ ਹੈ। ਜਿਵੇਂ ਦਾ ਡਿਜ਼ਾਈਨ ਇਹਨਾਂ ਨੇ ਥੱਲੇ ਵਾਲੀਆਂ ਪੌੜੀਆਂ ਤੇ ਲਗਵਾਇਆ ਹੋਇਆ ਵਾ, ਉਵੇਂ ਦਾ ਹੀ ਡਿਜ਼ਾਈਨ ਇਹਨਾਂ ਨੇ ਮਾਰਬਲ ਦਾ ਉੱਪਰ ਵਾਲੀਆਂ ਪੌੜੀਆਂ ਤੇ ਲਗਵਾਇਆ ਹੋਇਆ ਵਾ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵਾ ਕਿ ਇਹਨਾਂ ਨੇ ਜਿਹੜੀ ਟਾਈਲ ਲਗਵਾਈ ਹੋਈ ਨਾ ਘਰ ਵਿੱਚ, ਸੇਮ ਤਕਰੀਬਨ ਇੱਕੋ ਹੀ ਡਿਜ਼ਾਈਨ ਦੀ ਲਗਵਾਈ ਹੋਈ ਆ। ਆਹ ਹੈਗਾ ਇਹਨਾਂ ਦਾ ਸਟੋਰ ਰੂਮ। ਸਟੋਰ ਰੂਮ ਦੇਖ ਸਕਦੇ ਹੋ ਕਿ ਬਹੁਤ ਘੱਟ ਹੁੰਦਾ ਕਿ ਸਟੋਰ ਰੂਮ ਕੋਈ ਐਡਾ ਵੱਡਾ ਸਟੋਰ ਰੂਮ ਬਣਵਾਵੇ। ਇਹਨਾਂ ਨੇ ਬਹੁਤ ਵੱਡਾ ਸਟੋਰ ਰੂਮ ਬਣਵਾਇਆ ਹੋਇਆ ਵਾ। ਇਹ ਕੋਠੀ ਬਾਰੇ ਹੋਰ ਕੋਈ ਜਾਣਕਾਰੀ ਲੈਣਾ ਚਾਹੋ, ਸਾਡਾ ਸਕਰੀਨ ਦੇ ਉੱਤੋਂ ਨੰਬਰ ਚੱਲਦਾ ਪਿਆ ਵਾ। ਜੇਕਰ ਅਸੀਂ ਤੁਹਾਡਾ ਫੋਨ ਨਹੀਂ ਰਿਸੀਵ ਕਰ ਪਾਉਂਦੇ ਕਿਸੇ ਰੀਜ਼ਨ ਕਰਕੇ, ਤੇ ਤੁਸੀਂ ਸਾਨੂੰ WhatsApp ਤੇ ਕਾਲ ਕਰ ਸਕਦੇ ਹੋ। ਜੇਕਰ WhatsApp ਤੇ ਅਸੀਂ ਤੁਹਾਡਾ ਫੋਨ ਨਹੀਂ ਪਿਕ ਕਰ ਪਾਉਂਦੇ, ਤੁਸੀਂ ਸਾਨੂੰ WhatsApp ਤੇ ਇੱਕ ਮੈਸੇਜ ਛੱਡ ਦਿਓ ਤੇ ਆਹ ਜਿਹੜੀ ਕੋਠੀ ਆ ਉਹਦੇ ਬਾਰੇ ਤੁਸੀਂ ਸਾਨੂੰ ਇਨਫੋਰਮੇਸ਼ਨ ਲੈਣੀ ਆ, ਉਹਦਾ ਹੀ ਮੈਸੇਜ ਛੱਡਿਓ। ਬਾਕੀ ਕੁਝ ਵੀ ਤੁਹਾਨੂੰ ਕੋਠੀ ਦੀ ਨੌਲੇਜ ਚਾਹੀਦੀ ਆ, ਸਾਨੂੰ ਫੋਨ ਜ਼ਰੂਰ ਕਰ ਲਿਓ। ਤੇ ਲਾਸਟ ਤੇ ਮੈਂ ਤੁਹਾਨੂੰ ਇੱਕ ਵਾਰੀ ਹੋਰ ਕਹਿ ਦਾਂ ਕਿ ਤੁਸੀਂ ਵੀਡੀਓ ਦੇਖ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਸ਼ੇਅਰ ਕਰਨ ਦਾ ਰੀਜ਼ਨ ਇਹ ਵਾ ਕਿ ਤੁਹਾਡੇ ਕਿਸੇ ਭੈਣ ਭਰਾ, ਸੱਜਣ, ਮਿੱਤਰ, ਬੇਲੀ ਨੇ ਕਿਸੇ ਨੇ ਵੀ ਇਹ ਕੋਠੀ ਲੈਣੀ ਹੋਵੇ, ਕੋਈ ਆਪਣਾ ਘਰ ਲੈਣਾ ਚਾਹੁੰਦਾ ਹੋਵੇ, ਇਹ ਵੀਡੀਓ ਉਹਦੇ ਤੱਕ ਪਹੁੰਚਦੀ ਕਰ ਦਿਓ। ਹਾਂਜੀ, ਅੰਮ੍ਰਿਤਸਰ ਤਰਨਤਾਰਨ ਰੋਡ, ਗੰਡਾ ਸਿੰਘ ਕਲੋਨੀ ਇਹ ਕੋਠੀ ਹੈਗੀ ਆ। ਭਲਾਈ ਕੇਂਦਰ ਦੇ ਨਾਲ ਹੀ ਕਲੋਨੀ ਹੈਗੀ ਆ। ਗੁਰਇਕਬਾਲ ਸਿੰਘ ਦੀ ਟਰਸਟ ਹੈਗੀ ਆ, ਬੀਬੀ ਕੌਲਾਂ ਜੀ ਭਲਾਈ ਕੇਂਦਰ, ਉਹਦੇ ਨਾਲ ਹੀ ਇਹ ਕਲੋਨੀ ਆ। ਕਲੋਨੀ ਦੇ ਵਿੱਚ ਇਹ ਕੋਠੀ ਹੈਗੀ ਆ। ਆਸੇ-ਪਾਸੇ ਸਾਰੇ ਦੇਖ ਸਕਦੇ ਹੋ ਕੋਠੀਆਂ ਬਣੀਆਂ ਹੋਈਆਂ, ਬਹੁਤ ਸ਼ਾਨਦਾਰ ਕੋਠੀਆਂ ਬਣੀਆਂ ਹੋਈਆਂ ਵਾ। ਕੋਠੀ ਦੀ ਜਿਹੜੀ ਕੀਮਤ ਹੈਗੀ ਉਹ ਮੈਂ ਤੁਹਾਨੂੰ ਹੁਣੇ ਥੋੜੀ ਦੇਰ 'ਚ ਹੀ ਦੱਸ ਦਿੰਦਾ ਵਾਂ। ਸਭ ਨੂੰ ਰਿਕੁਐਸਟ ਹੈਗੀ ਹੈ, ਜੇਕਰ ਸਾਡੇ ਨਵੇਂ ਸੱਜਣ ਵੀਡੀਓ ਵੇਖਦੇ ਪਏ ਆ, ਉਹਨਾਂ ਨੂੰ ਰਿਕੁਐਸਟ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਤੇ ਕਲਿੱਕ ਕਰ ਦਿਓ ਆਲ ਤੇ, ਤਾਂ ਕਿ ਸਾਡੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਸਕੇ ਤੇ ਕੋਈ ਵੀ ਵੀਡੀਓ ਤੁਸੀਂ ਮਿਸ ਨਾ ਕਰ ਪਾਓ। ਉਮੀਦ ਕਰਦੇ ਹਾਂ ਕਿ ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ। ਤੁਹਾਡੀ ਵੀਡੀਓ ਸ਼ੇਅਰ ਕਰਨ ਦੇ ਨਾਲ ਸਾਨੂੰ ਬੜੀ ਵੱਡੀ ਮੋਟੀਵੇਸ਼ਨ ਮਿਲਦੀ ਆ ਤੇ ਵੱਡੀ ਗੱਲ ਇਹ ਵਾ ਕਿ ਤੁਹਾਡੇ ਕਿਸੇ ਜਾਣਕਾਰ ਨੂੰ ਇੱਕ ਸੋਹਣਾ ਉਹਦੇ ਸੁਪਨਿਆਂ ਦਾ ਘਰ ਮਿਲ ਜਾਂਦਾ ਵਾ। ਹੁਣ ਗੱਲ ਕਰਦੇ ਹਾਂ ਕੋਠੀ ਦੀ ਵੈਲਿਊ ਦੀ। ਕੋਠੀ ਦੀ ਜਿਹੜੀ ਕੀਮਤ ਹੈਗੀ ਹੈ, ਕੀਮਤ ਹੈਗੀ 80 ਲੱਖ ਰੁਪਈਆ।
ਕੋਠੀ ਬਹੁਤ ਹੀ ਵਧੀਆ ਵਾ, ਆਪਣੇ ਰਹਿਣ ਵਾਸਤੇ ਬਣਾਈ ਸੀਗੀ, ਰੀਝਾਂ ਨਾਲ ਕੋਠੀ ਬਣਵਾਈ ਸੀਗੀ। ਕੋਠੀ ਦਾ ਕੰਮ ਤੁਸੀਂ ਦੇਖ ਸਕਦੇ ਹੋ ਕਿ ਪ੍ਰੋਪਰਲੀ ਕਿੰਨਾ ਹੀ ਸੋਹਣਾ ਕਰਵਾਇਆ ਹੋਇਆ ਇਹਨਾਂ ਨੇ। ਬਾਕੀ ਬਹੁਤ ਹੀ ਜਲਦੀ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।